ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਲਗਭਗ ਬਾਰਾਂ ਸਾਲ ਇਹ ਧਰਤੀ ਤੇ ਸੇਵਾ ਕਮਾਈ ਹੈ। ਬਾਬਾ ਅਮਰਦਾਸ ਜੀ ਨੇ ਮੁਖ ਤੋਂ ਬਚਨ ਕਿਹਾ, ਕਹਿਣ ਲੱਗੇ, ਕਮਲੀਏ ਮੈਂ ਹੁਣ ਨਿਥਾਵਾਂ ਨਹੀਂ, ਹੁਣ ਤੇ ਗੁਰੂ ਵਾਲਾ ਥਾਂ ਵਾਲਾ। ਇੰਨਾ ਬੋਲ ਕਹਿਣ ਦੀ ਦੇਰ ਸੀ, ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਇਓ, ਕਮਲੇ ਪਨ ਨੂੰ ਹੋ ਗਈ ਸੀ। ਗੋਇੰਦਵਾਲ ਸਾਹਿਬ ਨਗਰ ਜਿਹੜਾ ਉਹ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰੂ ਅੰਗਦ ਸਾਹਿਬ ਜੀ ਨੇ ਆਗਿਆ ਕਰਕੇ ਉਹਨੂੰ ਵਸਾਉਣਾ ਆਰੰਭ ਕੀਤਾ। ਪੁਰਾਤਨ ਸਮੇਂ ਦੇ ਵਿੱਚ ਲੋਕ ਘਰਾਂ ਦੇ ਵਿੱਚ ਲੋਕਾਂ ਦਾ ਪਾਣੀ ਢੋ ਕੇ ਤੇ ਪੇਟ ਦਾ ਗੁਜ਼ਾਰਾ ਕਰਦੇ ਸੀ, ਉਹਨਾਂ ਨੂੰ ਪੈਸੇ ਮਿਲਦੇ ਸਨ, ਉਹਨਾਂ ਨੂੰ ਕਿਸੇ ਨੇ ਗੱਦੀ ਨਹੀਂ ਦੇ ਦਿੱਤੀ। ਪਰ ਕਹਿੰਦੇ ਪੁਸ਼ਾਕ ਬਦਲੀ ਆ, ਰਾਜਾ ਨਹੀਂ ਬਦਲਿਆ, ਰਾਜਾ ਉਹੀ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਨਾਨਕ ਜੋਤ ਗੁਰੂ ਨਾਨਕ ਨਹੀਂ ਬਦਲਿਆ, ਕੇਵਲ ਇੱਕ ਸਰੀਰ ਰੂਪੀ ਪੁਸ਼ਾਕ ਬਦਲੀ। ਗੁਰੂ ਅੰਗਦ ਸਾਹਿਬ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਤੇ ਗੁਰੂ ਰਾਮਦਾਸ ਮਹਾਰਾਜ। ਜਿਹੜਾ ਜਾ ਨਾ ਸਕੇ ਹਜੂਰ ਸਾਹਿਬ, ਉਹ ਆ ਜਾਏ ਖਡੂਰ ਸਾਹਿਬ, ਕਿਉਂਕਿ ਦੋ ਅੰਗੀਠੇ ਸਾਡੇ ਕੋਲ ਅੱਜ ਮੁੱਖ ਸੰਭਾਲੇ ਹੋਏ ਨੇ। ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਗੁਰਪੁਰਬ ਤੇ ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਗੁਰਪੁਰਬ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਵੱਡੀ ਪੱਧਰ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਿਹੜਾ ਉਹ ਮਨਾਇਆ ਜਾ ਰਿਹਾ।
The unmute ਦੇ ਨਾਲ ਜੁੜਿਓ, ਮੈਂ ਰਜਿੰਦਰ ਸਿੰਘ। ਸ਼ਤਾਬਦੀ ਦਿਹਾੜਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਤੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਹਾੜਾ ਚੱਲਦਾ ਪਿਆ ਹੈ ਔਰ ਇਸੇ ਦੇ ਸੰਬੰਧ ਵਿੱਚ ਖਡੂਰ ਸਾਹਿਬ ਦੀ ਪਾਵਨ ਧਰਤੀ ਦੇ ਉੱਪਰ ਮੌਜੂਦ ਹਾਂ, ਜਿਸ ਜਗ੍ਹਾ ਦੇ ਉੱਪਰ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਬਿਰਧ ਅਵਸਥਾ ਦੇ ਵਿੱਚ ਗੁਰੂ ਅੰਗਦ ਸਾਹਿਬ ਦੀ ਬਹੁਤ ਵੱਡੀ ਸੇਵਾ ਕੀਤੀ ਹੈ ਤੇ ਲਗਾਤਾਰ ਜ਼ਿੰਦਗੀ ਦਾ ਲੰਬਾ ਸਮਾਂ ਮੋਢੇ ਦੇ ਉੱਪਰ ਗਾਗਰ ਢੋ ਕੇ ਲੰਬਾ ਪੰਧ ਤੈਅ ਕਰਦਿਆਂ ਹੋਇਆਂ ਬਿਆਸ ਦਰਿਆ ਦੇ ਕੰਢੇ ਤੋਂ ਪਾਣੀ ਦੀ ਗਾਗਰ ਭਰ ਕੇ ਗੁਰੂ ਸਾਹਿਬ ਦਾ ਇਸ਼ਨਾਨ ਕਰਵਾਉਣ ਦੀ ਸੇਵਾ ਕੀਤੀ ਹੈ। ਤੇ ਅਜਿਹੇ ਦੇ ਵਿੱਚ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਅਸਥਾਨ ਦੇ ਉੱਪਰ ਮੌਜੂਦ ਹਾਂ। ਸਾਡੇ ਨਾਲ ਪੰਥ ਪ੍ਰਸਿੱਧ ਪ੍ਰਚਾਰਕ ਭਾਈ ਮਹਿਤਾਬ ਸਿੰਘ ਹਜ਼ੂਰੀ ਕਥਾਵਾਚਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅਤੇ ਦੂਸਰਾ ਅਸਥਾਨ ਇਹਦੇ ਨਾਲ ਸੰਬੰਧਿਤ ਹੈ ਗੁਰਦੁਆਰਾ ਖੱਡੀ ਸਾਹਿਬ, ਜਿਹਨੂੰ ਕਿਲ੍ਹਾ ਸਾਹਿਬ ਬੋਲਦੇ ਆ।
ਗੁਰੂ ਅਮਰਦਾਸ ਸਾਹਿਬ ਜੀ ਦਾ ਜਿਹੜਾ ਇੱਥੋਂ ਦਾ ਇਤਿਹਾਸ ਹੈ, ਕੀ ਜੁੜਦਾ ਇਤਿਹਾਸ ਕੀ ਉਹਨਾਂ ਦਾ ਇੱਥੇ ਦੇ ਨਾਲ?
ਗੁਰੂ ਅਮਰਦਾਸ ਮਹਾਰਾਜ ਜੀ ਦਾ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਨੂੰ ਵਿਆਹੀ ਹੋਈ ਸੀ, ਜਿਨ੍ਹਾਂ ਦੇ ਕੋਲੋਂ ਅੰਮ੍ਰਿਤ ਵੇਲੇ ਬਾਣੀ ਸੁਣ ਕਰਕੇ ਉਹਨਾਂ ਦੇ ਰਾਹੀਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਗੁਰੂ ਅਮਰਦਾਸ ਮਹਾਰਾਜ ਬਾਬਾ ਅਮਰਦਾਸ ਜੀ ਆਏ। ਇੱਥੇ ਆ ਕਰਕੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਏ। ਸਤਿਗੁਰੂ ਭਾਵੇਂ ਕੁੜਮਾਚਾਰੀ ਰੂਪ ਦੇ ਵਿੱਚ ਮਿਲਣ ਲੱਗੇ, ਪਰ ਉਹਨਾਂ ਨੇ ਬੇਨਤੀ ਕੀਤੀ, ਅੱਜ ਮੈਂ ਕੁੜਮਾਚਾਰੀ ਰੂਪ ਵਿੱਚ ਨਹੀਂ, ਅੱਜ ਮੈਂ ਸੇਵਕ ਬਣ ਕੇ ਆਇਆ, ਕਿਰਪਾ ਕਰੋ ਆਪਣੇ ਚਰਨਾਂ ਵਿੱਚ ਥਾਂ ਦਿਓ।
ਕਿੰਨੀ ਉਮਰ ਸੀ ਉਸ ਵੇਲੇ ਗੁਰੂ ਅਮਰਦਾਸ ਜੀ ਦੀ?
ਗੁਰੂ ਅਮਰਦਾਸ ਮਹਾਰਾਜ ਸਤਿਗੁਰੂ ਜੀ ਦੀ ਉਸ ਸਮੇਂ ਲਗਭਗ ਬਾਹਠ ਸਾਲ ਦੀ ਆਰਜ਼ੂ ਹੈ, ਜਿਸ ਸਮੇਂ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ। ਇਸ ਬਿਰਧ ਅਵਸਥਾ ਦੇ ਵਿੱਚ ਐਸਾ ਸੇਵਾ ਦੇ ਵਿੱਚ ਤਤਪਰ ਹੋਏ। ਲਗਭਗ ਇੱਥੇ ਬਾਰਾਂ ਸਾਲ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਘਾਲਣਾ ਘਾਲੀ ਹੈ, ਔਰ ਜਿਸ ਘਾਲਣਾ ਦੇ ਦੌਰਾਨ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਆਪ ਇਸ਼ਨਾਨ ਪਾਨ ਕਰਕੇ ਬਿਆਸਾ ਦਰਿਆ ਵੱਲ ਜਾਣਾ। ਇੱਥੋਂ ਖਡੂਰ ਸਾਹਿਬ ਤੋਂ ਪਿਛਲੇ ਪੈਰੀਂ ਜਾਂਦੇ ਰਹੇ। ਰਸਤੇ ਦੇ ਵਿੱਚ ਅਸਥਾਨ ਹੈ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ। ਉਸ ਅਸਥਾਨ ਤੋਂ ਖਡੂਰ ਸਾਹਿਬ ਨੂੰ ਨਮਸਕਾਰ ਕਰਕੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਫਿਰ ਆਪਣਾ ਮੁਖ ਜਿਹੜਾ ਸੀ ਬਿਆਸਾ ਵੱਲ ਕਰਨਾ, ਉੱਥੋਂ ਗਾਗਰ ਦੀ ਜਲ ਭਰ ਕੇ ਲਿਆਉਣੀ, ਦਮਦਮਾ ਸਾਹਿਬ ਵਿੱਚ ਵਾਰ ਰੁਕ ਜਾਣਾ, ਫਿਰ ਖਡੂਰ ਸਾਹਿਬ ਆ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਇਸ਼ਨਾਨ ਕਰਾਉਣਾ। ਉਸ ਤੋਂ ਬਾਅਦ ਸਾਰਾ ਦਿਨ ਲਗਾਤਾਰ ਗੁਰੂ ਦਰਬਾਰ ਦੀ ਸੇਵਾ, ਗੁਰੂ ਕੇ ਲੰਗਰਾਂ ਦੀ ਸੇਵਾ, ਗੁਰੂ ਦਰ ਦੀ ਸੇਵਾ ਦੇ ਵਿੱਚ ਹਰ ਸਮੇਂ ਤਤਪਰ ਰਹਿਣਾ, ਗੁਰੂ ਗੁਰੂ ਜਪਦੇ ਰਹਿਣਾ। ਜਦੋਂ ਵੀ ਸਮਾਂ ਮਿਲਣਾ ਸੇਵਾ ਤੋਂ, ਉਸ ਸਮੇਂ ਦੇ ਵਿੱਚ ਅੰਮ੍ਰਿਤਮਈ ਪਾਵਨ ਬਾਣੀ ਦਾ ਅਧਿਐਨ ਕਰਨਾ, ਪਾਵਨ ਬਾਣੀ ਪੜ੍ਹਨੀ।
ਕਿੰਨਾ ਸਮਾਂ ਗੁਰੂ ਅੰਗਦ ਸਾਹਿਬ ਦੀ ਸੇਵਾ ਪਾਣੀ ਦੀ ਗਾਗਰ ਦੇ ਰਾਹੀਂ ਗੁਰੂ ਅਮਰਦਾਸ ਜੀ ਨੇ ਕੀਤੀ ਹੈ?
ਧੰਨ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਲਗਭਗ ਬਾਰਾਂ ਸਾਲ ਇਹ ਧਰਤੀ ਤੇ ਸੇਵਾ ਕਮਾਈ ਹੈ।
ਇਹ ਨਿੱਤ ਦਾ ਕਰਮ ਸੀਗਾ ਗੁਰੂ ਸਾਹਿਬ ਦਾ।
ਨਿਤ ਦਾ ਕਰਮ ਗੁਰੂ ਅਮਰਦਾਸ ਮਹਾਰਾਜ ਜੀ ਦਾ। ਤੇ ਇਸ ਸੇਵਾ ਦੇ ਵਿੱਚ ਪਾਤਸ਼ਾਹ ਜੀ ਨੇ ਇੱਕ ਸਾਲ ਦੇ ਬਾਅਦ ਉਹਨਾਂ ਨੂੰ ਇੱਕ ਸਿਰਪਾਓ ਦੀ ਦਾਤ ਦਿੰਦੇ ਸਨ। ਖਡੂਰ ਸਾਹਿਬ ਦੀ ਧਰਤੀ ਤੋਂ ਸਿਰਪਾਓ ਦੀ ਦਾਤ ਦੇਣ ਦੀ ਵੀ ਆਰੰਭਤਾ ਹੋਈ। ਬਾਰਾਂ ਸਾਲਾਂ ਵਿੱਚ ਬਾਰਾਂ ਸਿਰਪਾਓ ਮਿਲੇ। ਉਸ ਸਿਰਪਾਓ ਨੂੰ ਪਾਤਸ਼ਾਹ ਜੀ ਬਾਬਾ ਅਮਰਦਾਸ ਜੀ ਸਿਰ ਤੇ ਸੰਭਾਲ ਕੇ ਸਜਾ ਲੈਂਦੇ ਸਨ ਔਰ ਵੱਡਾ ਸਾਰਾ ਇੱਕ ਮੁਕਟ ਦਮਾਲੇ ਰੂਪ ਦੇ ਵਿੱਚ ਬਣ ਚੁੱਕਿਆ ਸੀ, ਜੋ ਗੁਰੂ ਪਾਤਸ਼ਾਹ ਜੀ ਦੇ ਉਹਨਾਂ ਨੇ ਦਿੱਤੇ ਹੋਏ ਸਿਰਪਾਓ ਦਾ ਸਤਿਕਾਰ ਤੇ ਸਨਮਾਨ ਸਿਖਾਇਆ। ਇੱਕ ਦਿਨ ਸੇਵਾ ਕਰਦਿਆਂ ਕਰਦਿਆਂ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਘਰ ਵਿੱਚ ਸੇਵਾ ਪ੍ਰਵਾਨ ਜਿਸ ਦਿਨ ਹੁੰਦੀ ਆ, ਉਹ ਦਿਨ ਬਾਬਾ ਅਮਰਦਾਸ ਜੀ ਅੰਮ੍ਰਿਤ ਵੇਲੇ ਆ ਰਹੇ ਨੇ ਜਲ ਲੈ ਕਰਕੇ। ਕਾਲੀ ਬੋਲੀ ਰਾਤ ਸੀ, ਛੋਟੀ ਛੋਟੀ ਕਣੀ ਦਾ ਮੀਂਹ ਪਿਆ ਪੈਂਦਾ ਹੈ, ਚਿੱਕੜ ਹੋਇਆ ਪਿਆ ਹੈ, ਤੇ ਜੁਲਾਹੇ ਦੀ ਖੱਡੀ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਦਾ ਚਰਨ ਲਾ ਕਰਕੇ ਠੇਡਾ ਲੱਗਾ।
ਜਿਹਦੇ ਕਾਰਨ ਡਿੱਗਣ ਲੱਗੇ ਸਨ, ਪਰ ਫਿਰ ਵੀ ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਆਪਣੇ ਆਪ ਨੂੰ ਵੀ ਡਿੱਗਣ ਨਹੀਂ ਦਿੱਤਾ, ਨਾ ਉਹਨਾਂ ਨੇ ਗਾਗਰ ਦੇ ਵਿੱਚੋਂ ਜਲ ਡੋਲਣ ਦਿੱਤਾ, ਆਪਣੇ ਆਪ ਨੂੰ ਸੰਭਾਲਿਆ। ਪਰ ਖੜਕਾ ਹੋਇਆ, ਉਸ ਖੜਕੇ ਨੂੰ ਸੁਣ ਕਰਕੇ ਪਾਸ ਜੁਲਾਹਾ ਸੁੱਤਾ ਹੋਇਆ ਆਪਣੀ ਘਰਵਾਲੀ ਨੂੰ ਆਵਾਜ਼ ਦਿੰਦਾ, ਖੜਕਾ ਕਾਹਦਾ ਹੈ? ਤੇ ਜੁਲਾਹੀ ਕਹਿੰਦੀ ਆ, ਹੋਰ ਕੌਣ ਹੋਣਾ, ਅਮਰੂ ਨਿਥਾਵਾਂ ਹੋਣਾ, ਨਾ ਇਹਨੂੰ ਦਿਨੇ ਚੈਨ ਨਾ ਇਹਨੂੰ ਰਾਤ ਚੈਨ।
ਗੁਰੂ ਸਾਹਿਬ ਦੇ ਪ੍ਰਤੀ ਇਸ ਤਰ੍ਹਾਂ ਦੇ ਸ਼ਬਦ ਹੈ ਜਿਹੜਾ ਜੁਲਾਹੀ ਦੇ ਵੱਲੋਂ ਕਿਉਂ ਵਰਤੇ ਜਾਂਦੇ ਆ?
ਕਹਿੰਦੇ ਇਹਨੇ ਬੁੱਢੇ ਠੇਰੇ ਨੇ, ਇਸ ਸਮੇਂ ਦੇ ਵਿੱਚ ਇਹਦੇ ਪੁੱਤਰਾਂ ਤੇ ਨੌਹਾਂ ਨੇ ਇਹਨੂੰ ਘਰੋਂ ਕੱਢਿਆ ਹੋਇਆ, ਟੁੱਕ ਬੁਰਕੀ ਵਾਸਤੇ ਇੱਥੇ ਕੁੜਮਾਂ ਜੰਮਾਂ ਦੇ ਧੱਕੇ ਖਾਂਦਾ ਪਿਆ, ਪਾਣੀ ਢੋਂਦਾ ਪਿਆ, ਇਹ ਅਮਰੂ ਨਿਥਾਵਾਂ ਹੈ। ਉਸ ਸਮੇਂ ਸਹਿਜ ਸੁਭਾਵਕ ਬਾਬਾ ਅਮਰਦਾਸ ਜੀ ਨੇ ਮੁਖ ਤੋਂ ਬਚਨ ਕਿਹਾ, ਕਹਿਣ ਲੱਗੇ, ਕਮਲੀਏ ਮੈਂ ਹੁਣ ਨਿਥਾਵਾਂ ਨਹੀਂ, ਹੁਣ ਤੇ ਗੁਰੂ ਵਾਲਾ ਥਾਂ ਵਾਲਾ ਹੈ। ਇੰਨਾ ਬੋਲ ਕਹਿਣ ਦੀ ਦੇਰ ਸੀ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਇਓ, ਕਮਲੇ ਪਨ ਨੂੰ ਹੋ ਗਈ ਸੀ। ਬਾਬਾ ਅਮਰਦਾਸ ਜੀ ਨੇ ਆ ਕਰਕੇ ਕੋਈ ਉਹ ਬਚਨ ਸਾਂਝਾ ਨਹੀਂ ਕੀਤਾ, ਪਰ ਸਿਰੇ ਦੀਵਾਨ ਦੇ ਵਿੱਚ ਜੁਲਾਹਾ ਉਹਦਾ ਪਰਿਵਾਰ ਉਹ ਆਪਣੀ ਘਰਵਾਲੀ ਨੂੰ ਲੈ ਕੇ ਆਏ ਕਿ ਇਹਦਾ ਕਮਲਾਪਨ ਆਪ ਜੀ ਕਿਰਪਾ ਕਰੋ, ਠੀਕ ਕਰੋ, ਤੁਹਾਡੇ ਸੇਵਕ ਦੇ ਬਚਨ ਕਹਿਣ ਨਾਲ ਇਹ ਕਮਲੀ ਹੋਈ ਆ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਉਹਦਾ ਕਮਲਾਪਨ ਦੂਰ ਕੀਤਾ ਕਿਰਪਾ ਭਰੀ ਦ੍ਰਿਸ਼ਟੀ ਕਰਕੇ, ਤੇ ਉਹ ਥਾਂ ਜਿਹੜਾ ਸੀ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਲੇਖੇ ਲਾ ਕੇ ਇਸ ਥਾਂ ਤੋਂ ਉਹ ਚਲੇ ਗਏ। ਉਹ ਜਿਹੜਾ ਅਸਥਾਨ ਜਿੱਥੇ ਪਾਤਸ਼ਾਹ ਜੀ ਨੂੰ ਠੇਡਾ ਲੱਗਾ, ਉਹ ਅਸਥਾਨ ਨੂੰ ਅੱਜ ਅਸੀਂ ਖੱਡੀ ਸਾਹਿਬ ਕਹਿੰਦੇ ਹਾਂ, ਕਿੱਲਾ ਸਾਹਿਬ ਕਹਿੰਦੇ ਹਾਂ।
ਜਿਸ ਸਥਾਨ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਲ ਢੋਂਦੇ ਸਮੇਂ, ਸੇਵਾ ਕਰਦੇ ਸਮੇਂ ਬਿਰਧ ਅਵਸਥਾ ਦੇ ਵਿੱਚ ਪੈਰ ਲੱਗਦਾ, ਕਿ ਉਹ ਖੱਡੀ ਸਾਹਿਬ ਜਾਂ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਨਾਮ ਦੇ ਨਾਲ ਜਿਹੜਾ ਸਥਾਨ ਬਣਿਆ ਹੋਇਆ, ਉਹ ਕਿੱਲਾ ਮੌਜੂਦ ਆ ਜੀ ਅੱਜ ਵੀ?
ਅੱਜ ਵੀ ਉਹ ਕਿੱਲਾ ਜਿਹੜਾ ਉਹ ਦਰਖਤ ਰੂਪ ਬਣ ਗਿਆ ਸੀ, ਹਰਿਆ ਭਰਿਆ ਸੀ। ਬਾਅਦ ਵਿੱਚ ਸੇਵਾ ਦੇ ਦੌਰਾਨ ਉਹ ਸੁੱਕ ਜਾਣ ਦੇ ਕਾਰਨ ਮਹਾਂਪੁਰਖਾਂ ਨੇ ਉਸ ਕਿੱਲੇ ਨੂੰ ਅੱਜ ਵੀ ਉਹ ਦਰਖਤ ਨੂੰ ਸੰਭਾਲ ਕੇ ਸ਼ੀਸ਼ੇ ਦੇ ਵਿੱਚ ਜੜਿਆ ਹੋਇਆ ਸੰਗਤ ਦਰਸ਼ਨ ਦੀਦਾਰ ਕਰਦੀ ਆ। ਇਸੇ ਅਸਥਾਨ ਤੇ ਹੀ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਇਸ ਗੁਰਦੁਆਰਾ ਸਾਹਿਬ ਦੇ ਪਾਸ ਥੜਾ ਸਾਹਿਬ ਅਸਥਾਨ ਹੈ, ਜਿਸ ਅਸਥਾਨ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪੰਦਰਾਂ ਸੌ ਬਵੰਜਾ ਈਸਵੀ ਦੇ ਵਿੱਚ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਕੀਤੀ। ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ ਪੰਜ ਪੈਸੇ ਨਲੀਏਰ ਭੇਟ ਕਰਕੇ ਨਮਸਕਾਰ ਕੀਤੀ ਤੇ ਪਰਿਵਾਰ ਨੂੰ, ਸਮੁੱਚੀ ਸੰਗਤ ਨੂੰ ਕਿਹਾ ਕਿ ਅੱਜ ਤੋਂ ਇਹ ਤੀਸਰੇ ਪਾਤਸ਼ਾਹ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਿਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਆਸਰਿਆਂ ਦੇ ਆਸਰਾ ਇਤਿਆਦਿਕ ਬੇਅੰਤ ਬਖਸ਼ਿਸ਼ਾਂ ਝੋਲੀ ਪਾਉਂਦਿਆਂ ਹੋਇਆਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਥਾਂ ਤੇ ਆਖਿਆ ਕਿ ਇਹਨਾਂ ਨੂੰ ਮੇਰਾ ਰੂਪ ਜਾਣਨਾ। ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਦੀ ਦਾਤ ਬਖਸ਼ਿਸ਼ ਕਰਕੇ ਉਹਨਾਂ ਨੂੰ ਬਚਨ ਕੀਤਾ ਕਿ ਜਿਵੇਂ ਅਸੀਂ ਕਰਤਾਰਪੁਰ ਸਾਹਿਬ ਤੋਂ ਖਡੂਰ ਸਾਹਿਬ ਗੁਰੂ ਕੀ ਆਗਿਆ ਮੰਨ ਕੇ ਆਏ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਇੱਕ ਕੇਂਦਰ ਬਣਾਇਆ, ਤੁਸੀਂ ਨਵੇਂ ਵਸਾਏ ਹੋਏ ਨਗਰ ਗੋਇੰਦਵਾਲ ਸਾਹਿਬ ਵਿਖੇ ਚਲੇ ਜਾਓ, ਉਸ ਅਸਥਾਨ ਨੂੰ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦਾ ਕੇਂਦਰ ਬਣਾਓ। ਅੱਜ ਉਸ ਅਸਥਾਨ ਨੂੰ, ਉਸ ਨਗਰ ਨੂੰ ਅੱਜ ਪੰਥ ਸਿੱਖੀ ਦਾ ਧੁਰਾ ਕਰਕੇ ਜਾਣਦਾ ਗੋਇੰਦਵਾਲ ਸਾਹਿਬ ਨੂੰ।
ਇਹਦੇ ਵਿੱਚ ਇੱਕ ਹੋਰ ਗੱਲ ਸਿੱਖ ਪ੍ਰਚਾਰਕ ਹੋਣ ਦੇ ਨਾਤੇ ਸਮਝਾ ਦਿਓ ਕਿ ਜਿਹੜਾ ਗੋਇੰਦਵਾਲ ਸਾਹਿਬ ਜਿਸ ਜਗ੍ਹਾ ਨੂੰ ਗੁਰੂ ਸਾਹਿਬ ਨੇ ਉਸ ਵਕਤ ਵਸਾਇਆ ਸੀ ਤੇ ਅੱਜ ਉਸੇ ਜਗ੍ਹਾ ਤੇ ਸ਼ਤਾਬਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿ ਜਦੋਂ ਗੁਰੂ ਅਮਰਦਾਸ ਮਹਾਰਾਜ ਬਿਰਧ ਅਵਸਥਾ ਦੇ ਵਿੱਚ ਜਲ ਗਾਗਰ ਦੇ ਵਿੱਚ ਭਰਨ ਦੀ ਔਰ ਇਸ਼ਨਾਨ ਕਰਾਉਣ ਦੀ ਸੇਵਾ ਕਰਦੇ ਸੀ, ਕਿ ਉਸ ਵਕਤ ਗੋਇੰਦਵਾਲ ਨਾਮ ਦਾ ਨਗਰ ਨਹੀਂ ਸੀ ਵਸਿਆ ਹੋਇਆ?
ਗੋਇੰਦਵਾਲ ਸਾਹਿਬ ਨਗਰ ਜਿਹੜਾ ਉਹ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰੂ ਅੰਗਦ ਸਾਹਿਬ ਜੀ ਨੇ ਆਗਿਆ ਕਰਕੇ ਉਹਨੂੰ ਵਸਾਉਣਾ ਆਰੰਭ ਕੀਤਾ। ਯਾਨੀ ਕਿ ਸੇਵਾ ਕਰਦਿਆਂ ਕਰਦਿਆਂ ਜਦੋਂ ਗੁਰਤਾ ਗੱਦੀ ਦਾਤ ਬਖਸ਼ਿਸ਼ ਕੀਤੀ ਆ, ਉਹ ਤੋਂ ਕੁਝ ਸਮਾਂ ਪਹਿਲਾਂ ਇਹ ਨਗਰ ਦੀ ਜਿਹੜੀ ਉਸਾਰੀ ਸੀ ਉਹ ਆਰੰਭ ਕਰਾ ਦਿੱਤੀ ਗਈ ਸੀ। ਇਹ ਭਾਈ ਗੋਇੰਦਾ ਹੋਇਆ ਜੀ, ਉਹਨੇ ਆ ਕਰਕੇ ਬੇਨਤੀ ਕੀਤੀ ਸੀ ਕਿ ਪਾਤਸ਼ਾਹ, ਉਹ ਮੇਰੀ ਨਗਰੀ ਦੇ ਵਿੱਚ ਨਾ ਭੂਤ ਪ੍ਰੇਤ ਵਸਦੇ ਆ, ਉਹ ਥਾਂ ਤੇ ਨਗਰ ਨਹੀਂ ਵਸਣ ਦਿੰਦੇ, ਰਾਤ ਨੂੰ ਕੰਧਾਂ ਉਸਾਰਦੇ ਆ, ਕੋਈ ਕਮਰਾ ਤਿਆਰ ਕਰਦੇ ਆ, ਸਵੇਰ ਨੂੰ ਸਾਰਾ ਕੋਈ ਢਹਿ ਢੇਰੀ ਹੋਇਆ ਹੁੰਦਾ। ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਬਾਬਾ ਅਮਰਦਾਸ ਜੀ ਨੂੰ ਇੱਕ ਛੜੀ ਦੇ ਕੇ ਭੇਜਿਆ, ਕਹਿਣ ਲੱਗੇ ਜਾਓ ਗੁਰੂ ਗੁਰੂ ਜਪਦੇ ਹੋਏ ਉਹ ਨਗਰ ਆਬਾਦ ਕਰੋ। ਉਹ ਸਾਹਿਬ ਦੀ ਆਗਿਆ ਅਨੁਸਾਰ ਬਾਬਾ ਅਮਰਦਾਸ ਜੀ ਨੇ ਨਗਰ ਜਿਹੜਾ ਸੀ ਆਰੰਭ ਕੀਤਾ, ਜੋ ਅੱਜ ਘੁੱਗ ਵਸਦਾ ਸ਼ਹਿਰ ਹੈ। ਤੇ
ਇੱਕ ਹੋਰ ਸਵਾਲ ਹੈ, ਸਿੱਖ ਪ੍ਰਚਾਰਕ ਹੋਣ ਦੇ ਨਾਤੇ ਵੀ ਗੱਲ ਸਮਝਾ ਦਿਓ ਕਿ ਗੁਰਤਾ ਗੱਦੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਤਾਬਦੀ ਦਿਹਾੜਾ ਵੀ ਮਨਾਇਆ ਜਾ ਰਿਹਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਅੰਗਦ ਸਾਹਿਬ ਦਾ ਵੀ ਗੁਰ ਗੁਰਗੱਦੀ ਦਿਵਸ ਮਨਾਇਆ ਜਾਣਾ ਹੈ। ਕੀ ਲੱਗਦਾ ਕਿ ਜਿਹੜੀ ਗੁਰਗੱਦੀ ਇੱਕ ਤੋਂ ਬਾਅਦ ਦੂਜੇ ਗੁਰੂ ਸਾਹਿਬਾਨ ਨੂੰ ਬਖਸ਼ੀ ਜਾਂਦੀ ਸੀ, ਦੂਜੇ ਤੋਂ ਤੀਜੇ ਗੁਰੂ ਸਾਹਿਬਾਨ ਨੂੰ ਬਖਸ਼ਿਸ਼ ਕੀਤੀ ਜਾਂਦੀ ਸੀ, ਜਿਹੜੀ ਗੁਰਗੱਦੀ ਪਹਿਲੀ ਪਾਤਸ਼ਾਹੀ ਤੋਂ ਦੂਜੀ ਪਾਤਸ਼ਾਹੀ ਤੱਕ ਆਉਂਦੀ ਹੈ ਜਾਂ ਇਸ ਤਰ੍ਹਾਂ ਨਿਰੰਤਰ ਗੁਰਗੱਦੀ ਦੀਆਂ ਸੌਂਪਣਾਂ ਹੁੰਦੀਆਂ, ਤਾਂ ਗੁਰੂ ਸਾਹਿਬਾਨ ਦੇ ਵੱਲੋਂ ਕਿਹੜੀ ਚੀਜ਼ ਦੇ ਮੱਦੇਨਜ਼ਰ ਆਪਣਾ ਉੱਤਰਾਧਿਕਾਰੀ ਦੇਖਿਆ ਜਾਂਦਾ ਸੀ ਤੇ ਉਹਨੂੰ ਗੁਰਗੱਦੀ ਦੀ ਸੌਂਪਣਾ ਕੀਤੀ ਜਾਂਦੀ ਸੀ?
ਦੇਖੋ ਜੀ, ਇਹਦੇ ਵਿੱਚ ਮੋਟੀ ਜਿਹੀ ਮੈਂ ਮਿਸਾਲ ਦੇਵਾਂਗਾ ਕਿ ਜੇ ਗਾਗਰ ਢੋਣ ਦੀ ਗੱਲ ਕਰੀਏ ਵੀ ਸੇਵਾ ਕਰਕੇ ਇਹ ਗੁਰਤਾ ਮਿਲੀ। ਪੁਰਾਤਨ ਸਮੇਂ ਦੇ ਵਿੱਚ ਲੋਕ ਘਰਾਂ ਦੇ ਵਿੱਚ ਲੋਕਾਂ ਦਾ ਪਾਣੀ ਢੋ ਕੇ ਤੇ ਪੇਟ ਦਾ ਗੁਜ਼ਾਰਾ ਕਰਦੇ ਸੀ, ਉਹਨਾਂ ਨੂੰ ਪੈਸੇ ਮਿਲਦੇ ਸਨ, ਉਹਨਾਂ ਨੂੰ ਕਿਸੇ ਨੇ ਗੱਦੀ ਨਹੀਂ ਦੇ ਦਿੱਤੀ। ਕਿਸੇ ਦੇ ਨਾਲ ਕੋਈ ਜੀਵ ਜਿਹੜਾ ਉਹ ਕੰਮ ਦੇ ਵਿੱਚ ਰਹਿ ਜਾਂਦਾ ਸੀ ਤੇ ਸਹੀ ਸਮਾਈ ਉਹਨੂੰ ਦਾਣੇ ਮਿਲਦੇ ਸੀ, ਸੇਵਾ ਤੇ ਉਹ ਵੀ ਬੜੀ ਕਰਦਾ ਸੀ ਤਨ ਲਾ ਕੇ ਕਿ ਆਪਣੇ ਮਾਲਕ ਦੀ, ਪਰ ਉਹਨੂੰ ਪੈਸੇ ਮਿਲਦੇ ਸਨ, ਉਹਦੇ ਨਾਂ ਕਰਕੇ ਕਿਸੇ ਨੂੰ ਗੱਦੀ ਦਿੱਤੀ ਗਈ। ਇਹ ਗੁਰਗੱਦੀ ਜਿਹੜੀ ਆ, ਇਹ ਧੁਰ ਦਰਗਾਹੀ ਇਲਾਹੀ ਦਾਤ ਹੈ, ਇਹ ਸੇਵਕ ਦੀ ਦਾਤ ਹੈ। ਜਿਹੜਾ ਸੇਵਕ ਭਾਵੇਂ ਉਹ ਗੁਰੂ ਕਾ ਪੁੱਤਰ ਬਣਿਆ ਤੇ ਭਾਵੇਂ ਆ ਕਰਕੇ ਬਾਹਰੋਂ ਕੋਈ ਸਿੱਖ ਸੇਵਕ ਬਣਿਆ, ਇਹ ਸੇਵਕ ਦੀ ਦਾਤ ਹੈ, ਸੇਵਕ ਨੂੰ ਪ੍ਰਾਪਤ ਹੁੰਦੀ ਰਹੀ। ਦੂਸਰੀ ਬੇਨਤੀ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸ ਜਾਮੇ ਜਿਹੜੇ ਨੇ, ਜਿਵੇਂ ਜਿਵੇਂ ਗੁਰਤਾ ਦੀ ਦਾਤ ਮਿਲਦੀ ਰਹੀ, ਇਹ ਕੇਵਲ ਸਰੀਰਾਂ ਦੇ ਵਿੱਚ ਅੰਤਰ ਆ, ਗੁਰੂ ਨਾਨਕ ਦੀ ਜੋਤ ਵਿੱਚ ਕੋਈ ਅੰਤਰ ਨਹੀਂ, ਜੋਤ ਉਹੀ ਆ। ਗੁਰੂ ਕੇ ਰਬਾਬੀਆਂ ਨੇ ਜ਼ਿਕਰ ਕੀਤਾ, ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ, ਕੇਵਲ ਕਾਇਆ ਦਾ ਬਦਲਾਅ। ਭਾਈ ਸੰਤੋਖ ਸਿੰਘ ਜੀ ਨੇ ਇੱਕ ਪ੍ਰਮਾਣ ਦਿੱਤਾ ਇਹਦੇ ਬਾਰੇ, ਕਹਿਣ ਲੱਗੇ ਇੱਕ ਰਾਜਾ ਜਿਹੜਾ ਹੈ ਉਹਦਾ ਆਪਣੇ ਮਹਿਲ ਦੇ ਵਿੱਚ ਪੁਸ਼ਾਕ ਕੁਝ ਹੋਰ ਹੁੰਦੀ ਆ, ਜਦੋਂ ਉਹ ਸਭਾ ਦੇ ਵਿੱਚ ਆ ਕਰਕੇ ਬਹਿੰਦਾ ਸੱਜਦਾ ਤਖਤ ਤੇ, ਉਦੋਂ ਉਹਦੀ ਕੋਈ ਪੁਸ਼ਾਕ ਹੋਰ ਹੁੰਦੀ ਆ। ਪਰ ਕਹਿੰਦੇ ਪੁਸ਼ਾਕ ਬਦਲੀ ਆ, ਰਾਜਾ ਨਹੀਂ ਬਦਲਿਆ, ਰਾਜਾ ਉਹੀ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਨਾਨਕ ਜੋਤ ਗੁਰੂ ਨਾਨਕ ਨਹੀਂ ਬਦਲਿਆ, ਕੇਵਲ ਇੱਕ ਸਰੀਰ ਰੂਪੀ ਪੁਸ਼ਾਕ ਬਦਲੀ। ਗੁਰੂ ਅੰਗਦ ਸਾਹਿਬ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਤੇ ਗੁਰੂ ਰਾਮਦਾਸ ਮਹਾਰਾਜ, ਇਹ ਨਿਰੰਤਰ ਜਿਹੜੀ ਗਾਥਾ ਦਸ ਜਾਮਿਆਂ ਵਿੱਚ ਚੱਲੀ ਆ। ਤੇ ਇਸ ਧਰਤੀ ਖਡੂਰ ਸਾਹਿਬ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਦਿੱਤੀ ਪੰਦਰਾਂ ਸੌ ਬਵੰਜਾ ਵਿੱਚ। ਗੁਰਤਾ ਦੇਣ ਤੋਂ ਬਾਅਦ ਸਤਿਗੁਰੂ ਇੱਥੇ ਪੰਜ ਭੂਤਕ ਚੋਲਾ ਮੇਰੇ ਪਾਤਸ਼ਾਹ ਜੀ ਨੇ ਤਿਆਗਿਆ। ਜਿਸ ਅਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਖੱਡੀ ਸਾਹਿਬ ਜਿਹਨੂੰ ਬੋਲਦੇ ਆ, ਦੋ ਅਸਥਾਨ ਨੇ ਉੱਥੇ, ਇੱਕ ਹੈ ਖੱਡੀ ਸਾਹਿਬ ਕਿੱਲਾ ਸਾਹਿਬ, ਅੰਦਰ ਜਿਹੜਾ ਮੁੱਖ ਅਸਥਾਨ ਹੈ ਜਿਹਨੂੰ ਅਸੀਂ ਸ੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ ਬੋਲਦੇ ਹਾਂ।
ਭਾਈ ਸਾਹਿਬ, ਇਹਦੇ ਵਿੱਚ ਇੱਕ ਹੋਰ ਗੱਲ ਸਮਝਾ ਦਿਓ ਕਿ ਤੁਸੀਂ ਗੁਰਗੱਦੀ ਦਾ ਜ਼ਿਕਰ ਕੀਤਾ ਤੇ ਜਦੋਂ ਗੁਰੂ ਅੰਗਦ ਸਾਹਿਬ ਦੇ ਵੱਲੋਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸੇਵਾ ਤੋਂ ਖੁਸ਼ ਹੋ ਕੇ ਗੁਰਗੱਦੀ ਦੀ ਸੌਂਪਣਾ ਕੀਤੀ ਜਾਂਦੀ ਹੈ, ਫਿਰ ਜਿਹੜੀਆਂ ਸਮਾਜਿਕ ਦੁਸ਼ਵਾਰੀਆਂ ਸੀ, ਪਰਿਵਾਰਕ ਦੁਸ਼ਵਾਰੀਆਂ ਸੀ, ਫਿਰ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਵੀ ਕੋਈ ਚੁਣੌਤੀਆਂ ਦੇ ਨਾਲ ਸਾਹਮਣਾ ਕਰਨਾ ਪਿਆ, ਕਿਉਂਕਿ ਗੁਰੂ ਅੰਗਦ ਸਾਹਿਬ ਦੇ ਦੋ ਸੁਪੁੱਤਰ ਸੀ, ਬਾਬਾ ਦਾਤੂ ਜੀ, ਬਾਬਾ ਦਾਸੂ ਸੀ। ਇਸ ਤਰ੍ਹਾਂ ਦੀ ਵੀ ਕੋਈ ਚੁਣੌਤੀ ਆਈ ਗੁਰੂ ਅਮਰਦਾਸ ਸਾਹਿਬ ਜੀ ਦੇ ਸਾਹਮਣੇ?
ਦੇਖੋ ਜੀ, ਮੈਂ ਜਿਹੜੀ ਪਹਿਲਾਂ ਬੇਨਤੀ ਕਰ ਰਿਹਾ ਸੀ, ਮੇਰੀ ਬੇਨਤੀ ਨੂੰ ਪੂਰੀ ਹੋ ਲੈਣ ਦਿਓ, ਫਿਰ ਤੁਹਾਡੇ ਹਰ ਸਵਾਲ ਦਾ ਨਾਲ ਨਾਲ ਜਵਾਬ ਮਿਲਦਾ ਜਾਏਗਾ। ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਜੋਤੀ ਜੋਤ ਸਮਾਏ ਨੇ ਤੇ ਇੱਥੇ ਜੋਤੀ ਜੋਤ ਸਮਾਉਣ ਤੋਂ ਬਾਅਦ ਜਿੱਥੇ ਸਾਹਮਣੇ ਅਸਥਾਨ ਹੈ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ, ਮੁੱਖ ਅਸਥਾਨ ਜਿਹੜਾ ਹੈ ਉਹ ਥੜਾ ਸਾਹਿਬ ਬਣਿਆ ਹੋਇਆ, ਤੇ ਥੜਾ ਸਾਹਿਬ ਦੇ ਉੱਪਰ ਗੁਰੂ ਕੀ ਪਾਲਕੀ ਦੇ ਵਿੱਚ ਮਹਾਰਾਜ ਸਾਹਿਬ ਜੀ ਦਾ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਉੱਥੇ ਤਾਬਿਆਂ ਤੇ ਬੈਠਣ ਵਾਸਤੇ ਗ੍ਰੰਥੀ ਸਿੰਘ ਦੇ, ਗਿਆਨੀ ਸਿੰਘ ਦੇ ਜਗ੍ਹਾ ਨਹੀਂ ਬਣੀ ਹੋਈ। ਪੁਰਾਤਨ ਬਜ਼ੁਰਗਾਂ ਦੇ ਕੋਲੋਂ ਜਿਨ੍ਹਾਂ ਨੇ ਸੇਵਾ ਕਰਦਿਆਂ ਹੋਇਆਂ ਦਰਸ਼ਨ ਕੀਤੇ ਆ, ਦਾਸ ਨੇ ਸੁਣਿਆ ਕਿ ਉਹਨਾਂ ਨੇ ਮਹਾਰਾਜ ਸਾਹਿਬ ਦੇ ਅੰਗੀਠਾ ਸਾਹਿਬ ਦੇ ਦਰਸ਼ਨ ਜਿਹੜੇ ਕੀਤੇ ਨੇ। ਅੱਜ ਵੀ ਉਹ ਅੰਗੀਠਾ ਸਾਹਿਬ ਉਸੇ ਤਰ੍ਹਾਂ ਥੜਾ ਸਾਹਿਬ ਦੇ ਹੇਠਾਂ ਸੰਭਾਲਿਆ ਹੋਇਆ। ਉੱਥੇ ਅੰਦਰ ਕਿਸੇ ਆਮ ਜੀਵ ਨੂੰ, ਹਰੇਕ ਨੂੰ ਜਾਣ ਦੀ ਆਗਿਆ ਨਹੀਂ, ਕੇਵਲ ਨੀਅਤ ਅੰਦਰ ਸੇਵਾਦਾਰ ਜਿਹੜਾ ਉਹ ਜਾ ਸਕਦਾ। ਇਹ ਇੱਕ ਇੱਥੇ ਦੀ ਬੜੀ ਸੁੰਦਰ ਰਵਾਇਤ ਚਲੀ ਆ ਰਹੀ ਹੈ, ਇੱਕ ਕਹਾਵਤ ਚਲੀ ਆ ਰਹੀ ਆ। ਮਹਾਂਪੁਰਖ ਕਿਹਾ ਕਰਦੇ ਹੁੰਦੇ ਸਨ ਵੀ ਜਿਹੜਾ ਜਾ ਨਾ ਸਕੇ ਹਜੂਰ ਸਾਹਿਬ ਉਹ ਆ ਜਾਏ ਖਡੂਰ ਸਾਹਿਬ, ਕਿਉਂਕਿ ਦੋ ਅੰਗੀਠੇ ਸਾਡੇ ਕੋਲ ਅੱਜ ਮੁੱਖ ਸੰਭਾਲੇ ਹੋਏ ਨੇ, ਜਿਵੇਂ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਹਜੂਰ ਸਾਹਿਬ ਦੀ ਧਰਤੀ ਸੱਚਖੰਡ ਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਸ ਖਡੂਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਜੀ ਵਿਖੇ, ਤੇ ਦੋਨਾਂ ਦੀ ਮਰਿਆਦਾ ਵੀ ਜਿਹੜੀ ਆ ਬਿਲਕੁਲ ਇੱਕ ਸੇਮ ਹੈ। ਔਰ ਜਿਹੜੀ ਤੁਸੀਂ ਗੱਲ ਕੀਤੀ ਆ ਚੁਣੌਤੀਆਂ ਦੀ, ਇਹ ਗੁਰੂ ਨਾਨਕ ਸਾਹਿਬ ਜੀ ਨੇ ਇਸੇ ਕਰਕੇ ਕਰਤਾਰਪੁਰ ਤੋਂ ਗੁਰੂ ਅੰਗਦ ਸਾਹਿਬ ਨੂੰ ਖਡੂਰ ਸਾਹਿਬ ਭੇਜਿਆ ਸੀ। ਮੁੱਖ ਚੁਣੌਤੀ ਹੁੰਦੀ ਆ ਕਿ ਘਰ ਪਰਿਵਾਰ ਦੇ ਜੀਆਂ ਵੱਲੋਂ ਕੋਈ ਕਿਸੇ ਪ੍ਰਕਾਰ ਨਾਲ ਈਰਖਾ ਦਵੈਤ ਨਾ ਕੀਤੀ ਜਾਏ।
ਫਿਰ ਸਮਾਜਿਕ ਚੁਣੌਤੀਆਂ ਹੁੰਦੀਆਂ ਨੇ ਵੀ ਇਹਨਾਂ ਨੇ ਇੱਕ ਵਿਲੱਖਣ ਜਿਹੜੀ ਮਰਿਆਦਾ ਤੋਰ ਦਿੱਤੀ। ਦੇਖੋ, ਜਾਤਾਂ ਪਾਤਾਂ ਦੇ ਜੀ ਇੱਕ ਥਾਂ ਇਕੱਠੇ ਕਰ ਦਿੱਤੇ, ਇੱਕ ਪੰਗਤ ਵਿੱਚ ਬਿਠਾ ਦਿੱਤੇ, ਇੱਕ ਸੰਗਤ ਵਿੱਚ ਬਿਠਾ ਦਿੱਤੇ। ਇਸ ਤਰ੍ਹਾਂ ਦੀਆਂ ਬਹੁਤ ਵੱਡੀਆਂ ਚੁਣੌਤੀਆਂ ਸਨ, ਪਰ ਇਹਨਾਂ ਚੁਣੌਤੀਆਂ ਦਾ ਮਾਲਕ ਨੇ ਅੰਮ੍ਰਿਤਮਈ ਪਾਵਨ ਬਾਣੀ ਦੇ ਨਾਲ, ਸ਼ਬਦ ਰੂਪੀ ਖੜਗ ਦੇ ਨਾਲ ਪਾਤਸ਼ਾਹ ਜੀ ਨੇ ਸਾਹਮਣਾ ਕੀਤਾ। ਇਸੇ ਲਈ ਗੁਰੂ ਅੰਗਦ ਸਾਹਿਬ ਜੀ ਨੇ ਗੋਇੰਦਵਾਲ ਸਾਹਿਬ ਭੇਜ ਦਿੱਤਾ ਸੀ ਗੁਰਤਾ ਦੀ ਦਾਤ ਦੇ ਕੇ। ਪਰ ਫਿਰ ਵੀ ਜੇ ਵੇਖੀਏ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜਿਹੜੇ ਸੁਪੁੱਤਰ ਸਨ ਬਾਬਾ ਦਾਤੂ ਜੀ, ਈਰਖਾਲੂ ਜੀਵਾਂ ਦੀ ਚੁੱਕਣਾ ਦੇ ਵਿੱਚ ਆ ਕਰਕੇ ਉਹਨਾਂ ਨੇ ਗੋਇੰਦਵਾਲ ਸਾਹਿਬ ਜਾ ਕਰਕੇ ਨਾ ਭਰੀ ਹੋਈ ਸਭਾ ਦੇ ਵਿੱਚ ਪਾਤਸ਼ਾਹ ਜੀ ਦੇ ਜਾ ਕੇ ਲੱਤ ਕੱਢ ਮਾਰੀ ਸੀ ਵੱਖੀ ਦੇ ਵਿੱਚ, ਤੇ ਪਾਤਸ਼ਾਹ ਸਿੰਘਾਸਨ ਤੋਂ ਹੇਠਾਂ ਡਿੱਗ ਪਏ ਸਨ। ਫਿਰ ਵੀ ਆਪਣੇ ਆਪ ਨੂੰ ਸੰਭਾਲਦਿਆਂ ਇੱਕਦਮ ਪਾਤਸ਼ਾਹ ਜੀ ਨੇ ਬਾਬਾ ਦਾਤੂ ਜੀ ਦਾ ਉਹ ਚਰਨ ਜਿਹੜਾ ਸੀ ਘੁੱਟਿਆ ਫੜ ਲਿਆ ਤੇ ਨਾਲ ਨਿਮਰਤਾ ਦੇ ਨਾਲ ਮੁਖ ਤੋਂ ਬਚਨ ਕਹੇ ਕਿ ਬਾਬਾ ਦਾਤੂ ਜੀ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੁਹਾਨੂੰ ਦੇਖ ਕੇ ਉੱਠ ਨਹੀਂ ਸਕਿਆ। ਦੂਜਾ, ਸੇਵਾ ਕਰਦਿਆਂ ਹੋਇਆਂ ਤੇ ਬਜ਼ੁਰਗੀ ਅਵਸਥਾ ਦੇ ਕਾਰਨ ਸਰੀਰ ਜਿਹੜਾ ਇਹਦੇ ਹੱਡ ਬੜੇ ਕਰੜੇ ਹੋ ਚੁੱਕੇ ਨੇ ਤੇ ਤੁਹਾਡੇ ਇਸ ਕੋਮਲ ਚਰਨਾਂ ਨੂੰ ਚੋਟ ਆਈ ਹੋਏਗੀ, ਮੈਨੂੰ ਮੁਆਫ ਕਰ ਦਿਓ। ਇੰਨੀ ਨਿਮਰਤਾ ਦੇ ਪੁੰਜ ਨੇ ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ। ਫਿਰ ਪਿਆਰਿਓ, ਉਹਨਾਂ ਪਾਤਸ਼ਾਹ ਜੀ ਨੇ ਜਿੱਥੇ ਪੰਗਤ ਤੇ ਸੰਗਤ ਦੀ ਦਾਤ ਦਿੱਤੀ, ਉੱਥੇ ਮੇਰੇ ਮਾਲਕ ਨੇ ਪ੍ਰਚਾਰ ਪ੍ਰਸਾਰ ਵਾਸਤੇ ਬਾਈ ਮੰਜੀਆਂ ਜਿਹੜੀਆਂ ਸਥਾਪਿਤ ਕੀਤੀਆਂ। ਉਹਦੇ ਵਿੱਚ ਮੇਰੇ ਮਾਲਕ ਨੇ ਜਿੱਥੇ ਪੁਰਖਾਂ ਨੂੰ, ਗੁਰਮੁਖਾਂ ਨੂੰ ਪ੍ਰਚਾਰਕ ਥਾਪਿਆ, ਉੱਥੇ ਨਾਲ ਭੈਣਾਂ, ਮਾਤਾਵਾਂ, ਬੀਬੀਆਂ ਨੂੰ ਵੀ ਪਾਤਸ਼ਾਹ ਜੀ ਨੇ ਪ੍ਰਚਾਰਕਾਂ ਦੇ ਵਿੱਚ ਸ਼ਾਮਲ ਕੀਤਾ। ਜੋ ਗੁਰੂ ਘਰ ਦੇ ਵਿੱਚ ਪੁਰਖ ਵੀ ਸੇਵਾ ਕਰ ਸਕਦਾ ਹੈ ਤੇ ਇਸਤਰੀ ਵੀ ਸੇਵਾ ਕਰ ਸਕਦੀ ਹੈ। ਇਸੇ ਪ੍ਰਕਾਰ ਨਾਲ ਪਾਤਸ਼ਾਹ ਜੀ ਨੇ ਸਤੀ ਪ੍ਰਥਾ ਨੂੰ ਬੰਦ ਕੀਤਾ ਤੇ ਅਕਬਰ ਬਾਦਸ਼ਾਹ ਨੂੰ ਸਮੇਂ ਦੇ ਹਾਕਮ ਨੂੰ ਕਹਿ ਕਰਕੇ ਸਰਕਾਰੀ ਤੌਰ ਤੇ ਵੀ ਕਾਨੂੰਨ ਲਾਗੂ ਕਰਵਾਇਆ ਕਿ ਸਤੀ ਪ੍ਰਥਾ ਜਿਹੜੀ ਬੰਦ ਹੋਣੀ ਚਾਹੀਦੀ। ਸਤੀ ਪ੍ਰਥਾ ਕਹਿੰਦੇ ਨੇ ਕੋਈ ਜੀਵ ਚੜ੍ਹਾਈ ਕਰ ਜਾਂਦਾ ਸੀ ਤੇ ਉਹਦੀ ਪਤਨੀ ਨੂੰ ਉਹਦੇ ਨਾਲ ਚਿਖਾ ਦੇ ਉੱਤੇ ਜਲਾ ਦਿੱਤਾ ਜਾਂਦਾ ਸੀ। ਤੇ ਪਾਤਸ਼ਾਹ ਜੀ ਨੇ ਬਾਣੀ ਦੇ ਬਚਨ ਕਹਿ ਕੇ ਵੀ ਇਹ ਪ੍ਰਚਾਰ ਪ੍ਰਸਾਰ ਕੀਤਾ ਕਿ ਸਤੀਆਂ ਇਹ ਨਾ ਆਖੀਆਂ ਜੋ ਮੜਿਆਂ ਲੱਗ ਜਲਨ, ਭੀ ਸੋ ਸਤੀਆਂ ਜਾਣੀਆਂ ਜੋ ਬਿਰਹੇ ਚੋਟ ਮਰਨ। ਤੇ ਇਸ ਵਾਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਸਮਾਉਣ ਗੁਰਪੁਰਬ ਤੇ ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਗੁਰਪੁਰਬ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਰੂਪ ਦੇ ਵਿੱਚ ਵੱਡੀ ਪੱਧਰ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਿਹੜਾ ਉਹ ਮਨਾਇਆ ਜਾ ਰਿਹਾ।
ਗੁਰਦੁਆਰਾ ਖੱਡੀ ਸਾਹਿਬ ਤੇ ਗੁਰਦੁਆਰਾ ਕਿਲ੍ਹਾ ਸਾਹਿਬ ਦੇ ਵਿੱਚ ਮੌਜੂਦ ਹਾਂ ਔਰ ਅੱਜ ਵੀ ਉਹ ਜਿਹੜੀਆਂ ਪਾਵਨ ਨਿਸ਼ਾਨੀਆਂ ਗੁਰੂ ਸਾਹਿਬ ਦੇ, ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਲ ਸੰਬੰਧਿਤ ਨੇ, ਉਹ ਮੌਜੂਦ ਨੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਖਡੂਰ ਸਾਹਿਬ ਦੀ ਧਰਤੀ ਦੇ ਉੱਪਰ। ਔਰ ਵੱਡੀਆਂ ਸੇਵਾਵਾਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੱਲੋਂ ਗੁਰੂ ਅੰਗਦ ਸਾਹਿਬ ਦੀਆਂ ਕੀਤੀਆਂ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਗੁਰੂ ਸਾਹਿਬ ਦੇ ਵੱਲੋਂ ਸੇਵਾ ਦਾ ਫਲ ਗੁਰਗੱਦੀ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਇਤਿਹਾਸਕ ਦਿਹਾੜਿਆਂ ਦੇ ਨਾਲ ਸੰਬੰਧਿਤ ਤਮਾਮ ਜਾਣਕਾਰੀਆਂ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।